ਪੁੱਤ, ਮੈਂ ਤੈਨੂੰ ਅੱਜ ਦੇ ਦਿਨ ਤੇ ਲਿਜਾਈ ਪੁੱਤ।
ਸੰਸਕਾਰ ਦੇ 23 ਦਿਨ ਮਗਰੋਂ ਵੀ ਅਗਨੀਵੀਰ ਅਕਾਸ਼ਦੀਪ ਦਾ ਪਰਿਵਾਰ ਉਸ ਦੀਆਂ ਅਸਥੀਆਂ ਨੂੰ ਸਾਂਭ ਕੇ ਰੱਖ ਰਿਹਾ ਅਤੇ ਇੱਕੋ ਮੰਗ ਕਰ ਰਿਹਾ ਕਿ ਸਾਡੇ ਪੁੱਤਰ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਇਨਸਾਫ ਦਿੱਤਾ ਜਾਵੇ। ਤਾਂ ਦੱਸ ਦਈਏ ਕਿ 15 ਮਈ ਨੂੰ ਇੱਕ ਦੁੱਖ ਭਰੀ ਖਬਰ ਸਾਹਮਣੇ ਆਉਂਦੀ ਹੈ। ਪਰਿਵਾਰ ਨੂੰ ਪਤਾ ਲੱਗਦਾ ਕਿ ਉਹਨਾਂ ਦਾ 20 ਸਾਲਾਂ ਦਾ ਜਵਾਨ ਪੁੱਤ, ਜਿਸ ਨੇ ਇਹ ਸੁਪਨਾ ਸਜਾਇਆ ਸੀ ਕਿ ਮੈਂ ਤਾਂ ਪਰਿਵਾਰ ਦੀ ਗਰੀਬੀ ਚੱਕ ਦਵਾਂਗਾ ਤੇ ਮੈਂ ਪਰਿਵਾਰ ਦੇ ਦਿਨ ਬਦਲ ਦਵਾਂਗਾ, ਉਹ ਭਾਰਤੀ ਸੈਨਾ ਦੇ ਵਿੱਚ ਅਗਨੀਵੀਰ ਦੇ ਤੌਰ ਤੇ ਭਰਤੀ ਹੋਇਆ ਅਤੇ ਬਾਰਡਰ ਤੇ ਗੋਲੀ ਲੱਗਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ।
ਅੱਜ ਦੇ ਦਿਨ ਤੇ।